Wada Depot ਨੇ ਸੂਟਾਂ ਤੇ ਲਾਤੀਆਂ ਬਹੁਤ ਵੱਡੀਆਂ ਆਫਰਾਂ। ਜਿਹੜੇ ਬਾਜ਼ਾਰਾਂ ਦੇ ਵਿੱਚ ਕੱਢੇ ਕਢਾਏ ਸੂਟ ਇਦਾਂ ਦੇ 2-2000 ਦੇ ਮਿਲਦੇ ਆ, ਇੱਥੇ ਰੇਟ ਕਰਤਾ ਸਿਰਫ 550 ਜੀ। ਗਰਮੀ ਵਾਲੇ ਸੂਟ ਆ, ਕੋਈ 2500 ਨਹੀਂ, ਕੋਈ 2600 ਨਹੀਂ, 895 ਰੇਟ।
ਸੂਟ ਕਿੰਨਾ ਸੋਹਣਾ ਕਰੇਪ ਦਾ ਦੇਖੋ, ਡੀਸੈਂਟ ਕਿੰਨਾ ਸੋਹਣਾ ਵਰਕ ਹੈਗਾ।
ਕੋਈ ਕਹਿੰਦਾ 3000, ਕੋਈ ਕਹਿੰਦਾ 3200, ਸਾਡੇ ਕੋਲ ਆ ਜਾਓ, ਸਿਰਫ ਲੈ ਜਾਓ 1050 ਦੇ ਵਿੱਚ। ਲਓ ਵੀ, ਜਿਨ੍ਹਾਂ ਲੈਣਾ ਦੇਣ ਲੈਣ ਲਈ ਕੱਪੜਾ, ਜਿਨ੍ਹਾਂ ਦੇ ਘਰ ਵਿਆਹ ਸ਼ਾਦੀਆਂ, ਜਲਦੀ ਜਲਦੀ ਆ ਜਾਓ। ਜਿਹੜੀਆਂ ਕੁੜੀਆਂ ਕਹਿੰਦੀਆਂ ਸਾਨੂੰ ਚੰਡੀਗੜ੍ਹ ਸਟਾਈਲ ਚਾਹੀਦਾ, ਸਾਨੂੰ ਮੋਹਾਲੀ ਸਟਾਈਲ ਚਾਹੀਦਾ, ਸਾਨੂੰ ਚਾਹੀਦਾ ਦਿੱਲੀ ਬੰਬੇ ਵਾਲੇ, ਇਹਦੇ ਫੋਟੋਆਂ ਵਾਲੇ ਸੂਟ ਚਾਹੀਦੇ ਆ। ਆਹ ਦੇਖੋ, 6500, 6600, 5500, ਐਦਾਂ ਬਾਜ਼ਾਰਾਂ ਦੇ ਵਿੱਚ ਰੇਟ ਚੱਲਦੇ ਇਹਨਾਂ ਦੇ, ਪਰ ਸਾਡੇ ਕੋਲ ਆ ਜਾਓ, ਲੈ ਜਾਓ ਸਿਰਫ 2295 ਦੇ ਵਿੱਚ। ਇਹ ਵੀ 50,000 ਰੁਪਏ ਦਾ ਕੱਪੜਾ ਬਾਜ਼ਾਰਾਂ 'ਚ ਵੱਡੇ ਸ਼ੋਰੂਮਾਂ ਤੇ ਜਾ ਕੇ ਖਰੀਦਦੇ ਹੋ ਤੁਸੀਂ, ਵੱਡਾ ਡਿਪੂ ਤੇ ਆ ਜਾਓ, 20,000 ਰੁਪਏ 'ਚ ਦੇ ਦਿਆਂਗੇ।
ਆ ਦੇਖੋ, ਬਨਾਰਸੀ ਸੂਟ ਕਿੰਨਾ ਸੋਹਣਾ ਆ ਚੁੱਕਾ ਹੈਗਾ 2600 ਤੇ 50 ਰੁਪਏ ਵਿੱਚ। 4-5 ਹਜ਼ਾਰ ਤੋਂ ਘੱਟ ਨਹੀਂ ਮਿਲਣਾ ਹੈਗਾ। ਨਾਲ ਦੇਖੋ ਬਾਟਮ ਕਿੰਨੀ ਸੋਹਣੀ ਆ ਚੁੱਕੀ ਹੈ, ਦੁਪੱਟਾ ਕਿੰਨਾ ਸੋਹਣਾ ਆ ਚੁੱਕਾ। ਆਪਾਂ ਤੁਹਾਨੂੰ ਦੇਣਾ ਸਿਰਫ ਇਹ 2900 ਤੇ 50 ਰੁਪਏ ਵਿੱਚ।
Wada Depot ਤੇ ਆਓ, ਆਹ ਸੂਟ ਪਾ ਕੇ ਵਿਆਹ ਤੇ ਜਾਓ, ਜਿੱਦਾਂ ਕਬੱਡੀ ਟੂਰਨਾਮੈਂਟ ਦੇ ਵਿੱਚ ਚੀਫ ਗੈਸਟ ਦੀ ਟੌਰ ਹੁੰਦੀ, ਇਦਾਂ ਵਿਆਹ ਦੇ ਵਿੱਚ ਟੌਰ ਹੋਊਗੀ। ਸੂਟ ਤੁਹਾਨੂੰ ਅਸੀਂ 10-10 ਹਜ਼ਾਰ ਵਾਲੀ ਦਵਾਂਗੇ, 15,000 ਵਾਲੀ ਦਵਾਂਗੇ, ਪਰ ਰੇਟ ਅਸੀਂ ਸਿਰਫ 10,000 ਵਾਲੇ ਸੂਟ ਦਾ ਵੀ 2450 ਲੈਣਾ।
ਤਾਂ 3900 ਤੇ 95 ਰੁਪਏ ਵਿੱਚ ਕਿੰਨੇ ਕਿੰਨੇ ਸੋਹਣੇ ਆਰਟੀਕਲ, ਡਿਜ਼ਾਈਨਿੰਗ ਦੇਖੋ ਕਿੰਨੀ ਕਿੰਨੀ ਸੋਹਣੀ ਆ ਚੁੱਕੀ ਹੈ।
15,000 ਤੋਂ ਘੱਟ, 12,000 ਤੋਂ ਘੱਟ ਕੋਈ ਸੂਟ ਨਹੀਂ ਦਿੰਦਾ ਤੁਹਾਨੂੰ ਆਹ ਵਾਲਾ। ਵੱਡਾ ਡਿਪੂ ਤੇ ਆ ਜਾਓ, 15,000 ਵਾਲਾ ਸੂਟ ਵੀ ਤੁਹਾਨੂੰ 5500 ਚ। ਸ਼ਰਾਰੇ, ਗਰਾਰੇ, ਗੌਨ ਡਰੈਸਾਂ ਲੈਣੀਆਂ, ਸਾਡੇ ਕੋਲ ਸ਼ਰਾਰੇ ਸੂਟ ਵੀ 1300 ਰੁਪਏ ਤੋਂ ਸ਼ੁਰੂ ਆ, 895 ਤੋਂ ਸ਼ੁਰੂ ਆ, ਹਰ ਪੱਖੋਂ ਫਾਇਦੇ ਆ। ਸੋ ਲਓ ਜੀ, ਵੱਡਾ ਡਿਪੂ ਨੇ ਸੂਟਾਂ ਤੇ ਲਾਤੀਆਂ ਬਹੁਤ ਵੱਡੀਆਂ ਆਫਰਾਂ। ਜਿਹੜੇ ਬਾਜ਼ਾਰਾਂ ਦੇ ਵਿੱਚ ਕੱਢੇ ਕਢਾਏ ਸੂਟ ਇਦਾਂ ਦੇ 2-2000 ਦੇ ਮਿਲਦੇ ਆ, ਇੱਥੇ ਰੇਟ ਕਰਤਾ ਸਿਰਫ 550, ਬਾਜ਼ਾਰ ਨਾਲੋਂ ਚਾਰ ਚਾਰ ਗੁਣਾ ਰੇਟ ਘੱਟ ਕਰਤੇ ਆ। ਬਾਈ ਜੀ, ਕੁਆਲਿਟੀ ਵੀ ਵਧੀਆ, ਸੂਟ ਵੀ ਸੋਹਣੇ, 2000 ਵਾਲਾ 550, ਇਹ ਪੜਤੇ ਪੁੜਤੇ ਕਿੱਦਾਂ ਪੈ ਰਹੇ ਆ?
ਆ ਭਾਈ, ਧਾਗੇ ਦਾ ਕੰਮ ਕੀਤਾ, ਦੇਖੋ ਕਿੰਨਾ ਸੋਹਣਾ ਸੂਟ ਆ ਚੁੱਕਾ ਆਲ ਓਵਰ ਦੇ ਵਿੱਚ, ਕਿੰਨੇ ਕਿੰਨੇ ਸੋਹਣੇ ਆਰਟੀਕਲ, ਡਿਜ਼ਾਈਨ ਦੇਖੋ ਨਾਲ ਕਿੰਨੇ ਕਿੰਨੇ ਸੋਹਣੇ ਆ। ਦੇਖੋ ਚੁੰਨੀਆਂ ਕਿੰਨੇ ਕਿੰਨੇ ਟੌਰੀ ਆ ਚੁੱਕੀਆਂ ਹੈਗੀਆਂ। ਭਾਜੀ, ਆਪਾਂ ਦੇਣਾ 550 ਰੁਪਏ ਦਾ। ਠੀਕ ਹੈ ਜੀ, ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਆ। ਦੇਖੋ 695, ਕਿੰਨਾ ਸੋਹਣਾ ਸੂਟ ਆ ਚੁੱਕਾ, ਦੇਖੋ ਕਿੰਨੇ ਕਿੰਨੇ ਸੋਹਣੇ ਨਾਲ ਲੈਸਾਂ ਲੱਗੀਆਂ, ਡਿਜ਼ਾਈਨਿੰਗ ਕਿੰਨੀ ਸੋਹਣੀ ਆ ਚੁੱਕੀ ਹੈਗੀ ਆ, ਚੁੱਕੀ ਆ।
ਲਓ ਵੀ, ਜਿਨ੍ਹਾਂ ਲੈਣਾ ਦੇਣ ਲੈਣ ਲਈ ਕੱਪੜਾ, ਜਿਨ੍ਹਾਂ ਦੇ ਘਰ ਵਿਆਹ ਸ਼ਾਦੀਆਂ, ਜਲਦੀ ਜਲਦੀ ਆ ਜਾਓ। ਤੁਸੀਂ ਇਹ ਦੇਖ ਲਓ, ਸਵੇਰ ਦੇ 7:30, 8 ਵਜੇ ਤੇ ਸਵੇਰ ਤੋਂ ਹੀ ਲੋਕਾਂ ਦਾ ਆਉਣਾ ਜਾਣਾ ਸ਼ੁਰੂ ਹੋ ਗਿਆ, ਕਿਉਂਕਿ ਲੋਕ ਇੱਥੋਂ ਦੂਰੋਂ ਦੂਰੋਂ ਆ ਰਹੇ ਆ। ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ ਪ੍ਰਦੇਸ਼ ਤੱਕ ਤੋਂ, ਜੰਮੂ ਤੱਕ ਤੋਂ ਲੋਕ ਆ ਕੇ ਆਪਣੇ ਫਾਇਦੇ ਲੈ ਰਹੇ ਆ। ਆਹ ਦੇਖੋ ਵੈਰਾਈਟੀਆਂ, ਕੁਆਲਿਟੀਆਂ, ਮਲਮਲ ਦਾ ਕੱਪੜਾ ਕਾਟਨ ਦੇ ਵਿੱਚ ਆ ਗਿਆ ਜੀ। ਗਰਮੀ ਵਾਲੇ ਸੂਟ ਆ, ਕੋਈ 2500 ਨਹੀਂ, ਕੋਈ 2600 ਨਹੀਂ, 895 ਰੇਟ ਕਰਤਾ, ਸਿਰਫ 895।
ਆਹ ਦੇਖੋ 895, ਕਿੰਨੇ ਕਿੰਨੇ ਸੋਹਣੇ ਕਾਟਨ ਦੇ ਸੂਟ ਆ ਚੁੱਕੇ ਹੈਗੇ। ਨਾਲ ਦੇਖੋ ਬਾਟਮ ਕਿੰਨੀ ਸੋਹਣੀ ਆ ਚੁੱਕੀ ਹੈਗੀ ਆ, ਸਲਵਾਰ ਪਜਾਮੀ ਜੋ ਮਰਜ਼ੀ ਬਣਾ ਲਓ। ਸੂਟ ਕਿੰਨਾ ਸੋਹਣਾ ਕਰੇਪ ਦਾ ਦੇਖੋ, ਡੀਸੈਂਟ ਕਿੰਨਾ ਸੋਹਣਾ ਵਰਕ ਹੈਗਾ ਤੇ ਨਾਲ ਪਤਾ ਨਹੀਂ 1000 ਤੇ 50 ਰੁਪਏ ਵਿੱਚ, ਡਿਜ਼ਾਈਨ ਤੁਹਾਨੂੰ ਵਿੱਚ ਵੱਖੋ ਵੱਖਰੇ ਮਿਲਣੇ ਹੈਗੇ ਆ।
ਦੇਖੋ ਜੀ, ਜਿਹੜੀਆਂ ਕੁੜੀਆਂ ਕਹਿੰਦੀਆਂ ਸਾਨੂੰ ਮਾਡਰਨ ਵਾਲੇ ਸੂਟ ਚਾਹੀਦੇ, ਬੁਟੀਕਾਂ ਵਾਲੇ ਚਾਹੀਦੇ, ਪਾਰਟੀ ਵਾਲੇ ਚਾਹੀਦੇ, ਫੋਟੋਆਂ ਵਾਲੇ ਸੂਟ ਚਾਹੀਦੇ ਆ। ਆਹ ਦੇਖੋ, 6500, 6600, 5500, ਐਦਾਂ ਬਾਜ਼ਾਰਾਂ ਦੇ ਵਿੱਚ ਰੇਟ ਚੱਲਦੇ ਇਹਨਾਂ ਦੇ, ਪਰ ਸਾਡੇ ਕੋਲ ਆ ਜਾਓ, ਲੈ ਜਾਓ ਸਿਰਫ 2295 ਦੇ ਵਿੱਚ ਇਹ ਵੀ ਤੁਸੀਂ।
ਕਲਰ ਡਿਜ਼ਾਈਨ ਵੱਖੋ ਵੱਖਰੇ ਮਿਲਣੇ ਹੈਗੇ, ਹਰ ਤਰ੍ਹਾਂ ਦੇਖੋ ਡਿਜ਼ਾਈਨਿੰਗ ਆ ਚੁੱਕੇ ਹੈਗੇ। ਕਰੇਪ ਦੇ ਸੂਟ ਕਿੰਨੇ ਕਿੰਨੇ ਸੋਹਣੇ ਆ ਚੁੱਕੇ, ਚਮਕ ਦਮਕ ਪੂਰੀ ਹੈਗੀ ਹੈ, ਕਿੰਨਾ ਸੋਹਣਾ ਡੀਸੈਂਟ ਪੀਸ ਆ ਚੁੱਕਾ ਹੈਗਾ।
ਚੁੰਨੀਆਂ ਨਾਲ ਦੇਖੋ ਡਿਜ਼ਾਈਨਰ ਆ ਚੁੱਕੇ ਆ ਵੀ, ਇਹ ਵੀ ਆਪਾਂ 1000 ਤੇ 50 ਰੁਪਏ ਵਿੱਚ ਦੇਣਾ ਜੀ।
ਦੇਖੋ, ਬਹੁਤ ਸੋਹਣਾ ਫਰੰਟ ਬਣਿਆ ਹੋਇਆ। ਜੇ ਆਪਾਂ ਦੁਪੱਟੇ ਦੀ ਗੱਲ ਕਰ ਲਈਏ, ਦੇਖੋ ਦੁਪੱਟੇ ਤੇ ਵੀ ਜਾਲ ਬਣਿਆ ਆ। ਇਦਾਂ ਦੇ ਸੂਟ ਵੀ ਤੁਹਾਨੂੰ ਬਾਜ਼ਾਰ ਨਾਲੋਂ ਦੋ ਦੋ ਗੁਣਾ ਸਸਤੇ ਰੇਟਾਂ ਤੇ ਇੱਥੋਂ ਅਸੀਂ ਦੇ ਰਹੇ ਆ।
ਆ ਦੇਖੋ, ਬਨਾਰਸੀ ਸੂਟ ਕਿੰਨਾ ਸੋਹਣਾ ਆ ਚੁੱਕਾ ਹੈਗਾ 2600 ਤੇ 50 ਰੁਪਏ ਵਿੱਚ। ਭਾਜੀ, 4-5 ਹਜ਼ਾਰ ਘੱਟ ਨਹੀਂ ਮਿਲਣਾ ਹੈਗਾ। ਇਹ ਤੇ ਕੋਈ ਸ਼ਰਟ ਆ।
ਦੇਖੋ, ਕੋਈ ਇਹਨੂੰ ਕਹਿੰਦਾ 2500, ਕੋਈ ਕਹਿੰਦਾ 3000, ਕੋਈ ਕਹਿੰਦਾ 3200। ਸਾਡੇ ਕੋਲ ਆ ਜਾਓ, ਸਿਰਫ ਲੈ ਜਾਓ 1050 ਦੇ ਵਿੱਚ। 3-3000 ਵਾਲਾ ਸੂਟ 1050 ਚ ਕਰਦਾ। ਫਰੰਟ ਦੇਖੋ, ਗਲੇ ਤੇ ਕੰਮ ਦੇਖੋ, ਘੇਰੇ ਦੇਖੋ, ਦੁਪੱਟੇ ਵੀ ਫੋਰ ਸਾਈਡ ਤੁਹਾਨੂੰ ਦੇ ਰਹੇ ਆ।
ਆ ਦੇਖੋ, 2650 ਕਿੰਨੇ ਕਿੰਨੇ ਸੋਹਣੇ ਆ ਚੁੱਕੇ ਗਰਲਿਸ਼ ਲੁੱਕ ਤੇ, ਕਿੰਨੇ ਕਿੰਨੇ ਸੋਹਣੇ ਵਰਕ ਦੇਖੋ, ਕਿੰਨਾ ਸੋਹਣਾ ਨੈਕ ਬਣਿਆ ਤੇ ਨਾਲ ਦੇਖੋ ਘੇਰਾ ਕਿੰਨਾ ਟੌਰੀ ਆ ਚੁੱਕਾ ਹੈਗਾ। ਆਪਾਂ ਦੁਪੱਟੇ ਗੱਲ ਕਰੀਏ, ਦੁਪੱਟਾ ਨਾਲ ਦੇਖੋ ਕਿੰਨਾ ਟੌਰੀ ਆ ਚੁੱਕਾ ਹੈਗਾ। ਇਹ ਆਪਾਂ ਦੇਣਾ 2600 ਤੇ 50 ਰੁਪਏ ਵਿੱਚ।
ਜਿਹੜੀਆਂ ਕੁੜੀਆਂ ਕਹਿੰਦੀਆਂ ਸਾਨੂੰ ਚੰਡੀਗੜ੍ਹ ਸਟਾਈਲ ਚਾਹੀਦਾ, ਸਾਨੂੰ ਮੋਹਾਲੀ ਸਟਾਈਲ ਚਾਹੀਦਾ, ਸਾਨੂੰ ਚਾਹੀਦਾ ਦਿੱਲੀ ਬੰਬੇ ਵਾਲੇ ਪੜ੍ਹੇ ਲਿਖੇ ਕੁੜੀਆਂ ਵਾਲੇ ਸਟਾਈਲ ਚਾਹੀਦੇ, ਆਹ ਦੇਖੋ ਜੀ, ਬਹੁਤ ਸੋਹਣੇ ਜੈਂਟਲੀ ਕੰਮ ਕੀਤੇ ਹੋਏ ਆ, ਦੁਪੱਟੇ ਨਾਲ ਲਗਜ਼ਰੀ ਦੇ ਰਹੇ ਆ। ਇਦਾਂ ਦੀਆਂ ਚੀਜ਼ਾਂ ਵੀ ਤੁਹਾਨੂੰ ਬਹੁਤ ਸਸਤੇ ਰੇਟਾਂ ਤੇ ਵੱਡਾ ਡਿਪੂ ਤੇ ਮਿਲ ਰਹੀਆਂ ਆ।
ਆ ਦੇਖੋ, ਕਿੰਨੇ ਕਿੰਨੇ ਸੋਹਣੇ ਪ੍ਰਿੰਟਡ ਆ ਚੁੱਕੇ ਹੈਗੇ ਆ। ਨਾਲ ਦੇਖੋ ਵਰਕ ਵੀ ਕੀਤੇ ਹੈਗੇ, ਸਿੱਪੀ ਦਾ ਵਰਕ ਵੀ ਕੀਤਾ, ਹੈਂਡ ਵਰਕ ਦੇ ਵਿੱਚ ਆ ਚੁੱਕਿਆ ਹੈਗਾ ਆ। 4-5 ਹਜ਼ਾਰ ਤੋਂ ਘੱਟ ਨਹੀਂ ਮਿਲਣਾ ਹੈਗਾ। ਨਾਲ ਦੇਖੋ ਬਾਟਮ ਕਿੰਨੀ ਸੋਹਣੀ ਆ ਚੁੱਕੀ ਹੈ, ਦੁਪੱਟਾ ਕਿੰਨਾ ਸੋਹਣਾ ਆ ਚੁੱਕਾ। ਆਪਾਂ ਤੁਹਾਨੂੰ ਦੇਣਾ ਸਿਰਫ ਇਹ 2900 ਤੇ 50 ਰੁਪਏ ਵਿੱਚ ਇਹ।
ਦੇਖੋ ਜੀ, ਹਰ ਕਿਸੇ ਦੇ ਬਜਟ ਵਾਲਾ ਸੂਟ ਤੁਹਾਨੂੰ ਇੱਥੇ ਮਿਲ ਰਿਹਾ। ਕਿਸੇ ਨੇ 300 400 ਲੈਣਾ ਲੈ ਜਾਓ, 1000 1500 ਲੈਣਾ ਲੈ ਜਾਓ। ਜੇ ਕਿਸੇ ਨੇ 15 20 ਹਜ਼ਾਰ ਦਾ ਸੂਟ ਲੈਣਾ, ਉਹ ਵੀ ਸਾਡੇ ਕੋਲ ਮਿਲ ਜਾਣਾ। ਰੇਟ ਸਾਡੇ ਕੋਲ ਹਰ ਤਰ੍ਹਾਂ ਦੇ ਆ, ਤੁਹਾਡੇ ਬਜਟ ਅਨੁਸਾਰ ਅਸੀਂ ਚੀਜ਼ਾਂ ਤੁਹਾਨੂੰ ਦੇ ਰਹਿਣੀਆਂ।
ਆ ਦੇਖੋ, 2950 ਰੇਂਜ ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ, ਡਿਜ਼ਾਈਨ ਕਿੰਨੀ ਕਿੰਨੀ ਸੋਬਰ ਆ ਚੁੱਕੀ ਹੈਗੀ। ਨਾਲ ਦੇਖੋ ਚੁੰਨੀਆਂ ਕਿੰਨੀ ਖੁੱਲ੍ਹੀ ਡੁੱਲੀ ਆ ਚੁੱਕੀ ਹੈ। ਨਾਲ ਦੇਖੋ ਬਾਜੂ ਵਰਕ ਕਿੰਨਾ ਸੋਹਣਾ ਆ ਚੁੱਕਾ ਹੈਗਾ। ਇਹ ਆਪਾਂ ਦੇਣਾ 2900 ਤੇ 50 ਰੁਪਏ ਵਿੱਚ ਹੀ।
ਹੁਣ ਤੁਸੀਂ ਆਹ ਸੂਟ ਦੇਖ ਕੇ ਹੈਰਾਨ ਵੀ ਹੋ ਜਾਣਾ, ਪਰੇਸ਼ਾਨ ਵੀ ਹੋ ਜਾਣਾ, ਕਿਉਂਕਿ ਬਾਜ਼ਾਰ ਦਾ ਰੇਟ ਹੈਗਾ 3000, 3500। ਸੂਟ ਤੁਸੀਂ ਧਿਆਨ ਦੇ ਨਾਲ ਚੈੱਕ ਕਰ ਲਓ। ਇੱਥੇ 3500 3000 ਵਾਲਾ ਸੂਟ ਵੀ ਤੁਹਾਨੂੰ 895 ਚ ਦੇਤਾ, ਕਿਉਂਕਿ ਇੱਥੇ ਹਰ ਕਿਸੇ ਦਾ ਫਾਇਦਾ ਹੋ ਰਿਹਾ ਆ। ਦੂਰੋਂ ਦੂਰੋਂ ਲੋਕ ਆ ਰਹੇ ਆ। ਜਿਹੜਾ ਤੁਸੀਂ 50,000 ਰੁਪਏ ਦਾ ਕੱਪੜਾ ਬਾਜ਼ਾਰਾਂ 'ਚ ਵੱਡੇ ਸ਼ੋਰੂਮਾਂ 'ਤੇ ਜਾ ਕੇ ਖਰੀਦਦੇ ਹੋ, ਤੁਸੀਂ ਵੱਡਾ ਡਿਪੂ ਤੇ ਆ ਜਾਓ, 20,000 ਰੁਪਏ 'ਚ ਦੇ ਦਿਆਂਗੇ।
ਆ ਦੇਖੋ, ਡਿਜ਼ਾਈਨ ਕਿੰਨੀ ਕਿੰਨੀ ਸੋਬਰ ਆ ਚੁੱਕੀ ਹੈਗੀ। ਹਰ ਤਰ੍ਹਾਂ ਤੁਹਾਨੂੰ ਕਲਰ ਮਿਲ ਹੈਗਾ, ਲਾਈਟ ਹੈਗਾ, ਡਾਰਕ ਹੈਗਾ। ਦੇਖੋ ਨੈਕ ਤੇ ਕਿੰਨਾ ਸੋਹਣਾ ਵਰਕ ਆ, ਪੂਰਾ ਹੈਵੀ ਦੇ ਵਿੱਚ ਆ ਚੁੱਕਾ ਹੈਗਾ ਤੇ ਨਾਲ ਪਰਲ ਦਾ ਕੰਮ ਕੀਤਾ ਤੇ ਨਾਲ ਦੇਖੋ ਸਿੱਪੀ ਦਾ ਕੰਮ ਕੀਤਾ ਹੈਗਾ। ਆਪਾਂ ਦੇਣਾ ਸਿਰਫ 3400 ਤੇ 50 ਰੁਪਏ ਵਿੱਚ। ਨਾਲ ਦੇਖੋ ਚੁੰਨੀ ਕਿੰਨੀ ਟੋਰੀ ਆ।
ਪਰ ਭਾਜੀ, ਸਮਝੋ ਬਾਹਰ ਗੱਲਾਂ ਹੋ ਗਈਆਂ। ਰੈੱਡ ਸੂਟ ਹੈਗਾ 4500 5000 ਤੋਂ ਘੱਟ ਕੋਈ ਦਿੰਦਾ ਨਹੀਂ ਹੈਗਾ। ਇਹਦਾ ਰੇਟ ਤੁਸੀਂ ਲਾਤਾ ਸਿਰਫ 1050। ਇਹ ਕਿੱਦਾਂ ਕਰੀ ਜਾਂਦੇ ਹੋ ਸਾਰਾ ਕੁਝ?
ਭਾਜੀ, ਅਸੀਂ 10 10 15 15 ਮਾਰਜਨ ਦਾ ਕੰਮ ਕਰਨਾ ਹੁੰਦਾ ਨਾ। ਇੰਨੇ ਇੰਨੇ ਸੋਹਣੇ ਵਰਕ ਆ ਚੁੱਕੇ ਹੈਗੇ। ਨਾਲ ਦੇਖੋ ਬਾਜੂ ਵਰਕ ਕਿੰਨੀ ਸੋਹਣੀ ਆ ਚੁੱਕੀ ਹੈਗੀ ਆ ਤੇ ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਟੋਰੀ ਆ ਚੁੱਕੀਆਂ ਹੈਗੀਆਂ। ਇਹ ਚ ਬਹੁਤ ਜ਼ਿਆਦਾ ਹੋਰ ਵੀ ਤੁਹਾਨੂੰ ਕਲਰ ਤੇ ਵੈਰਾਈਟੀ ਮਿਲ ਜਾਣੀ ਹੈਗੀ ਆ।
ਦੇਖੋ ਜੀ, ਸਾਡੇ ਸੂਟਾਂ ਦੇ ਰੇਟ ਇੰਨੇ ਘੱਟ ਆ, ਲੋਕ ਇੰਗਲੈਂਡ ਤੋਂ, ਦੁਬਈ ਤੋਂ, ਜਰਮਨੀ ਤੋਂ, ਫਰਾਂਸ ਤੋਂ, ਅਮਰੀਕਾ ਤੋਂ, ਕੈਨੇਡਾ ਤੋਂ ਵੀ ਆ ਰਹੇ ਆ, ਕਿਉਂਕਿ NRI ਕਹਿੰਦੇ ਵੀ ਜਦੋਂ ਅਸੀਂ ਪੰਜਾਬ ਜਾਂਦੇ ਆ ਤੇ ਅਸੀਂ 2-3 ਦਿਨ ਵੱਡਾ ਡਿਪੂ ਤੇ ਜ਼ਰੂਰ ਜਾਂਦੇ ਆ, ਕਿਉਂਕਿ ਇੱਥੇ ਵੱਡਾ ਡਿਪੂ ਦੇ ਵੱਡੇ ਫਾਇਦੇ ਵੀ ਹੁੰਦੇ ਆ। ਇਸ ਲਈ ਤੁਹਾਨੂੰ ਅਸੀਂ ਆਹ ਵੀ ਚੈੱਕ ਕਰ ਲਓ, 895, 850, 900-900 ਦੇ ਵਿੱਚ ਦੇਈ ਜਾਂਦੇ ਆ ਸੂਟ।
ਆਹ ਦੇਖੋ, 2950 ਰੇਂਜ ਕਿੰਨਾ ਸੋਹਣਾ ਸੂਟ ਆ ਚੁੱਕਾ ਭਾਜੀ।
ਕਿੰਨੇ ਕਿੰਨੇ ਸੋਹਣੇ ਮਿਰਰ ਲੱਗੇ ਹੈਗੇ ਆ, ਪੂਰਾ ਡੀਸੈਂਟ ਪੀਸ ਹੈਗਾ ਆ। ਇੰਨੀ ਸੋਹਣੀ ਸੋਹਣੀ ਨਾਲ ਚੁੰਨੀ ਆ ਚੁੱਕੀਆਂ ਹੈਗੀਆਂ।
ਮਤਲਬ ਵੱਡਾ ਡਿਪੂ ਤੇ ਆਓ, ਆਹ ਸੂਟ ਪਾ ਕੇ ਵਿਆਹ ਤੇ ਜਾਓ, ਜਿੱਦਾਂ ਕਬੱਡੀ ਟੂਰਨਾਮੈਂਟ ਦੇ ਵਿੱਚ ਚੀਫ ਗੈਸਟ ਦੀ ਟੌਰ ਹੁੰਦੀ, ਇਦਾਂ ਵਿਆਹ ਦੇ ਵਿੱਚ ਟੌਰ ਹੋਊਗੀ। ਜਦੋਂ ਤੁਸੀਂ ਬਾਜ਼ਾਰਾਂ 'ਚ ਜਾਂਦੇ ਹੋ, ਤੁਸੀਂ ਬਾਹਾਂ 'ਚ ਪਰਸ ਪਾ ਕੇ ਕੋਈ ਇਹਨੂੰ 5500 ਮੰਗ ਲੈਂਦਾ, ਕੋਈ 6500 ਮੰਗ ਲੈਂਦਾ, ਕੋਈ 6000 ਮੰਗਦਾ। NRI ਭੈਣ ਭਾਈਆਂ ਦੀ ਲੁੱਟ ਹੁੰਦੀ ਆ ਰੱਜ ਕੇ, ਪਰ ਇੱਥੇ 6500 ਨਹੀਂ ਲੈਣਾ, 6000 ਨਹੀਂ ਲੈਣਾ, 5500 ਨਹੀਂ ਲੈਣਾ, 2650 ਰੁਪਏ ਦੇ ਵਿੱਚ ਲੈ ਜਾਓ ਤੁਸੀਂ। ਦੁਪੱਟੇ ਵੀ ਨਾਲ ਸੋਹਣੇ ਦੇ ਰਹੇ ਆ।
ਦੇਖੋ, ਲਗਜ਼ਰੀ ਸੂਟ ਆ ਗਿਆ 2950 ਰੇਂਜ ਚ, ਕਿੰਨੇ ਕਿੰਨੇ ਸੋਹਣੇ ਆਰਟੀਕਲ, ਡਿਜ਼ਾਈਨ ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ ਆ।
ਸੂਟ ਤਾਂ ਸੋਹਣਾ, ਰੇਟ ਦੱਸੋ ਇਹਦਾ ਕੀ ਆ?
ਰੇਟ ਭਾਜੀ ਹੈਗਾ ਘੱਟ ਹੈਗਾ, ਬਾਅਦ 5-6 ਹਜ਼ਾਰ ਤੋਂ ਘੱਟ ਨਹੀਂ ਮਿਲਣਾ ਹੈਗਾ। ਆਪਾਂ 2950 ਦੇਣਾ ਭਾਜੀ ਇਹ।
ਅੱਛਾ, 2950 ਜਾਣਾ।
ਹਾਂਜੀ।
ਆਹ ਲਓ, ਤੁਹਾਡੀਆਂ ਵੀ ਅੱਖਾਂ ਅੱਡੀਆਂ ਰਹਿਣੀਆਂ, ਚੱਕੋ। ਆਹ ਦੇਖੋ, ਮਿਲਦਾ ਗਿਲਦਾ ਨਾ ਪੂਰਾ ਡਿਜ਼ਾਈਨ। ਬਾਜ਼ਾਰ 'ਚ 3500 ਤੋਂ ਘੱਟ ਕਿਸੇ ਨੇ ਨਹੀਂ ਦੇਣਾ, ਚੈਲੰਜ ਕਰਦੇ ਆ। ਵੱਡਾ ਡਿਪੂ ਤੇ ਆ ਜਾਓ, 1050 'ਚ ਲੈ ਜਾਓ ਸੂਟ ਭਾਰਾ ਉਹ ਵੀ।
ਆਹ ਵੀ ਦੇਖੋ ਕਿੰਨਾ ਸੋਹਣਾ ਆ ਚੁੱਕਾ 3900 ਤੇ 95 ਰੁਪਏ ਵਿੱਚ, ਕਿੰਨੇ ਕਿੰਨੇ ਸੋਹਣੇ ਆਰਟੀਕਲ, ਡਿਜ਼ਾਈਨ ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ ਆ।
8-8000 ਵਾਲਾ ਸੂਟ, 85-8500 ਵਾਲਾ ਸੂਟ ਇਦਾਂ ਬਾਜ਼ਾਰ 'ਚ ਵਿਕਦੇ ਇਹ, ਪਰ ਵੱਡਾ ਡਿਪੂ ਆ ਜਿੱਥੇ ਤੁਹਾਡੇ ਰੱਜ ਕੇ ਪੈਸੇ ਬਚ ਰਹੇ ਆ, ਰੱਜ ਕੇ ਚੰਗੀ ਤੇ ਵਧੀਆ ਕੁਆਲਿਟੀ ਮਿਲ ਰਹੀ ਆ। ਦਿਨ ਤੁਹਾਡੇ ਕੋਲ ਬਹੁਤ ਥੋੜੇ ਆ, ਛੇਤੀ ਛੇਤੀ ਪਹੁੰਚ ਜਾਓ। ਜਿਹੜਾ ਬੰਦਾ ਕਹਿੰਦਾ ਬਈ ਸਾਨੂੰ 10-10 ਹਜ਼ਾਰ ਵਾਲੇ ਸੂਟ ਚਾਹੀਦੇ ਆ, 15-15 ਹਜ਼ਾਰ ਵਾਲੇ ਸੂਟ ਚਾਹੀਦੇ ਆ, ਉਹ ਸਾਡੇ ਕੋਲ ਆ ਜਾਓ। ਸੂਟ ਤੁਹਾਨੂੰ ਅਸੀਂ 10-10 ਹਜ਼ਾਰ ਵਾਲੇ ਦਵਾਂਗੇ, 15,000 ਵਾਲੇ ਦਵਾਂਗੇ, ਪਰ ਰੇਟ ਅਸੀਂ ਸਿਰਫ 10,000 ਵਾਲੇ ਸੂਟ ਦਾ ਵੀ 2450 ਲੈਣਾ। ਆਹ ਦੇਖ ਲਓ ਕਿੰਨਾ ਸੋਹਣਾ ਕੰਮ ਕੀਤਾ ਭਾਜੀ। ਸਸਤੇ ਸੂਟਾਂ ਦੇ ਤੁਸੀਂ ਫਾਇਦੇ ਕਰਦੇ ਹੋ, ਮਹਿੰਗੇ ਸੂਟਾਂ ਵਿੱਚ 5-5 ਹਜ਼ਾਰ, 6-6 ਹਜ਼ਾਰ ਦਾ ਬਾਜ਼ਾਰ ਨਾਲੋਂ ਫਰਕ ਆ ਸੂਟਾਂ ਪਿੱਛੇ।
ਭਾਜੀ, ਲੁੱਟ ਬੰਦ ਕਰ ਦਿੱਤੀ ਆਪਾਂ, ਤੁਹਾਨੂੰ ਪਤਾ ਹੈਗਾ ਹਰ ਇੱਕ ਭੈਣ ਭਰਾ ਦਾ ਫਾਇਦਾ ਕਰਨਾ ਹੈਗਾ ਨਾ। ਦੱਸੋ ਭਾਜੀ, ਕੀ ਰੇਟ ਹੋਊਗਾ ਤੁਹਾਡੇ ਹਿਸਾਬ ਨਾਲ ਇਹਦਾ ਦੇਖੋ।
ਭਾਜੀ, 12,000, 15,000 ਜੋ ਮਰਜ਼ੀ ਕਹਿ ਲਓ, ਲੈ ਲਓ। ਪਤਾ ਕਿਉਂ? ਸੂਟ ਤਾਂ ਸੋਹਣਾ ਆ, ਦੇਖੋ, ਸੂਟ ਤੋਂ ਵੀ ਜ਼ਿਆਦਾ ਹੈਵੀ ਦੁਪੱਟਾ ਆ। ਦੁਪੱਟਾ ਤੁਸੀਂ ਇੰਨਾ ਲਗਜ਼ਰੀ ਲੈਣ ਚੱਲ ਜਾਓ, 5-5 ਹਜ਼ਾਰ ਰੁਪਏ ਦਾ ਦੁਪੱਟਿਆਂ ਦਾ ਲੈ ਲੈਂਦੇ ਆ ਤੁਸੀਂ ਵੱਡੇ ਸ਼ੋਰੂਮਾਂ 'ਤੇ ਜਾਂਦੇ ਹੋ ਜਦੋਂ, ਤੇ ਇਹ ਤਾਂ ਹੈਵੀ ਸੂਟ ਦੇ ਨਾਲ ਹੈਵੀ ਦੁਪੱਟਾ ਆ। 12, 14, 15,000 ਜਿੰਨਾ ਮਰਜ਼ੀ ਕਰੋ, ਜਾਇਜ਼ ਹੀ ਹੈ ਜੀ ਇਹਦਾ ਰੇਟ। ਤੁਸੀਂ ਦੱਸੋ ਕੀ ਆ?
ਬਾਹਰ ਤਾਂ ਹੈਗਾ 1000 2000 ਘਟਾ ਕੇ ਦੇ ਵੀ ਦੇਣਾ ਹੈਗਾ ਆ, ਠੀਕ ਆ। ਆਪਾਂ ਦੇਣਾ 5500 ਰੁਪਏ ਚ, ਰੰਗ ਡਿਜ਼ਾਈਨ ਵੱਖੋ ਵੱਖ
ਹੁਣ ਤੁਸੀਂ ਚੈੱਕ ਕਰ ਲਓ, 15,000 ਤੋਂ ਘੱਟ, 12,000 ਤੋਂ ਘੱਟ ਕੋਈ ਸੂਟ ਨਹੀਂ ਦਿੰਦਾ ਤੁਹਾਨੂੰ ਆਹ ਵਾਲਾ। ਵੱਡਾ ਡਿਪੂ ਤੇ ਆ ਜਾਓ, 15,000 ਵਾਲਾ ਸੂਟ ਵੀ ਤੁਹਾਨੂੰ 5500 ਚ, 10,000, 9000 ਰੁਪਏ ਦਾ ਫਰਕ ਕੱਢਤਾ। ਇਸ ਲਈ ਕਹਿੰਦੇ ਆ, ਆ ਜਾਓ, ਲੁੱਟ ਬੰਦ ਕਰਤੀ ਆ, ਦੂਰੋਂ ਦੂਰੋਂ ਲੋਕ ਆ ਰਹੇ। ਇਸ ਤੋਂ ਇਲਾਵਾ ਤੁਸੀਂ ਸ਼ਰਾਰੇ, ਗਰਾਰੇ, ਗਾਊਨ ਡਰੈਸਾਂ ਲੈਣੀਆਂ, ਸਾਡੇ ਕੋਲ ਸ਼ਰਾਰੇ ਸੂਟ ਵੀ 1300 ਰੁਪਏ ਤੋਂ ਸ਼ੁਰੂ ਆ, 895 ਤੋਂ ਸ਼ੁਰੂ ਆ। ਹਰ ਪੱਖੋਂ ਫਾਇਦੇ ਆ। ਸਵੇਰ ਤੋਂ ਲੋਕ ਆ ਰਹੇ ਆ, ਵੱਡੇ ਫਾਇਦੇ ਕਰਾ ਰਹੇ ਆ। ਤੁਸੀਂ ਵੀ ਆ ਜਾਓ, ਵੱਡਾ ਡਿਪੂ ਆਜ਼ਾਦ ਚੌਕ ਬੰਗਾ, ਨੰਬਰ ਸਕਰੀਨ ਤੇ ਹੈਗਾ, ਗੂਗਲ ਤੇ ਪਾ ਲਿਓ, ਉਂਗਲ ਜੀ ਮਾਰ ਦਿਓ, ਉਹਨੇ ਤੁਹਾਨੂੰ ਇੱਥੇ ਗੱਡੀ ਲਿਆਉਣੀ ਆ। ਜੇ ਤੁਸੀਂ ਰੋਜ਼ ਦੀ ਅਪਡੇਟ ਦੇਖਣੀ ਆ, ਫੇਸਬੁੱਕ ਤੇ ਵੱਡਾ ਡਿਪੂ ਦਾ ਪੇਜ ਹੈਗਾ, ਉੱਥੇ ਜਾ ਕੇ ਦੱਬ ਦਿਓ ਉਂਗਲ ਜਿਹੀ, ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ, ਇੰਸਟਾਗ੍ਰਾਮ ਤੇ ਕਰ ਲਿਓ। ਬਾਈ ਜੀ, ਰੋਜ਼ ਪਾਉਂਦੇ ਹੋ ਵੈਰਾਈਟੀਆਂ?
ਭਾਜੀ, ਨਵੀਂ ਨਵੀਂ ਸਾਡੀ ਅਪਡੇਟ ਦੇਖਣ ਵਾਸਤੇ ਇੰਸਟਾਗ੍ਰਾਮ, YouTube, Facebook ਸਾਡੇ ਪੇਜ ਹੈਗੇ, ਲਾਈਕ, ਫੋਲੋ, ਸਬਸਕ੍ਰਾਈਬ ਕਰ ਸਕਦੇ, ਨਵੀਂ ਨਵੀਂ ਤੁਸੀਂ ਅਪਡੇਟ ਦੇ ਸਕਦੇ ਹੈਗੇ। ਜੇ ਤੁਸੀਂ ਕੋਈ ਚੀਜ਼ ਘਰ ਮੰਗਵਾਉਣੀ ਹੈ, ਘਰ ਵੀ ਮੰਗਵਾ ਸਕਦੇ ਹੈਗੇ ਆ।
ਸੋ ਪਹੁੰਚੋ ਛੇਤੀ ਜੀ, ਤੁਹਾਡੀ ਉਡੀਕ 'ਚ ਵੱਡਾ ਡਿਪੂ, ਆਜ਼ਾਦ ਚੌਂਕ, ਬੰਗਾ ਸ਼ਹਿਰ।